ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ 14ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕਾਲਾ ਹਰਲੀਨ ਦੇ ਚਿਹਰੇ ਤੋਂ ਜ਼ੁਲਫਾਂ ਹਟਾਉਂਦੇ ਹੋਏ, ਉਹ ਧਿਆਨ ਨਾਲ ਜੀ, ਹੁਣੇ ਜਾ ਡਿੱਗ ਜਾਂਦੇ ਤਾਂ। ਤੁਸੀਂ ਬਾਰਿਸ਼ ਨੂੰ ਛੱਡੋ ਫਿਲਹਾਲ ਤਾਂ, ਅੱਜ ਨਹੀਂ ਫਿਰ ਕਦੇ ਸਹੀ। ਵੈਸੇ ਵੀ ਕੱਲ੍ਹ ਤੋਂ ਵਿਆਹ ਸ਼ੁਰੂ ਆ ਆਪਣਾ, ਤੇ ਜੇ ਤੁਹਾਨੂੰ ਕੋਈ ਸਰਦੀ ਜ਼ੁਕਾਮ ਹੋ ਗਿਆ ਤਾਂ ਫਿਰ? ਭਾਬੀ ਵੀਰੇ ਨੇ ਵੀ ਕਿੰਨਾ ਪਿਆਰ ਤੇ ਵਿਸ਼ਵਾਸ ਨਾਲ ਸਾਨੂੰ ਇਕੱਠਿਆਂ ਆਉਣ ਦਿੱਤਾ, ਇੰਨਾ ਹੀ ਬਹੁਤ ਆ। ਤੇ ਰਹੀ ਬਾਰਿਸ਼ 'ਚ ਮਜ਼ੇ ਕਰਨੇ ਦੀ ਗੱਲ, ਵਿਆਹ ਤੋਂ ਬਾਅਦ ਜਿੰਨੇ ਮਰਜ਼ੀ ਕਰ ਲੈਣਾ, ਫਿਰ ਤਾਂ ਮੈਂ ਵੀ ਤੁਹਾਡਾ ਸਾਥ ਦੇਵਾਂਗਾ। ਹਰਲੀਨ, ਪਰ ਮੇਰਾ ਅੱਜ ਬਹੁਤ ਦਿਲ ਕਰ ਰਿਹਾ ਸੀ। ਕਾਲਾ, ਕੋਈ ਗੱਲ ਨਹੀਂ, ਅਗਲੀ ਵਾਰ ਸਹੀ। ਤੇ ਕਾਲੇ ਦਾ ਫੋਨ ਰਿੰਗ ਕਰਨ ਲੱਗਾ। ਕਾਲਾ ਫੋਨ ਚੁੱਕ ਕੇ, ਹਾਂਜੀ ਭਾਬੀ, ਬਸ ਅਸੀਂ ਤੁਰਨ ਲੱਗੇ ਹਾਂ। ਦੇਖ ਲਿਆ ਭਾਬੀ ਦਾ ਵੀ ਫੋਨ ਆ ਗਿਆ ਤੇ ਇੱਕ ਦੂਜੇ ਜੱਫੀ ਪਾ ਕੇ ਗੱਡੀ ਵੱਲ ਚੱਲ ਪਏ। ਗੱਡੀ 'ਚ ਬੈਠੇ ਤੇ ਘਰ ਵੱਲ ਨੂੰ ਚੱਲ ਪਏ। ਗੱਲਾਂ ਬਾਤਾਂ ਮਾਰਦੇ ਹੋਏ ਉਹ ਘਰ ਪਹੁੰਚ ਗਏ। ਗੱਡੀ ਲਗਾ ਕੇ ਉਹ ਦੋਨੋਂ ਅੰਦਰ ਚਲੇ ਗਏ। ਭਾਬੀ ਹਾਲ 'ਚ ਬੈਠੀ ਦੋਨਾਂ ਦਾ ਇੰਤਜ਼ਾਰ ਕਰ ਰਹੀ ਸੀ ਤੇ ਉਹਨਾਂ ਦਾ ਅੰਦਰ ਆਉਂਦੇ ਹੀ ਕਹਿਣ ਲੱਗੀ, ਭਾਬੀ, ਨਾ ਗਏ ਤਾਂ ਤੁਸੀਂ ਗੱਡੀ 'ਚ ਸੀ, ਫਿਰ ਭਿੱਜ ਕਿਵੇਂ ਗਏ? ਹਰਲੀਨ, ਚੱਲ ਤੂੰ ਅੰਦਰ ਮੇਰੇ ਨਾਲ, ਪਹਿਲਾਂ ਕੱਪੜੇ ਬਦਲ ਜਾ ਕੇ, ਸਰਦੀ ਏ ਬਾਹਰ, ਜ਼ੁਕਾਮ ਵਗੈਰਾ ਨਾ ਕਰਵਾ ਬੈਠ ਜਾਈਂ। ਤੇ ਤੂੰ ਵੀ ਭਿੱਜ ਕੇ ਆ ਗਿਆ ਨਾਲ ਹੀ, ਜਾਂ ਤੂੰ ਵੀ ਉੱਪਰ ਹੁਣ ਬਦਲ ਲਾ ਜਾ ਕੇ ਕੱਪੜੇ। ਕਾਲਾ ਜਦ ਕੱਪੜੇ ਬਦਲ ਕੇ ਥੱਲੇ ਆਇਆ ਤਾਂ ਦੇਖਿਆ ਹਰਲੀਨ ਪਹਿਲਾਂ ਹੀ ਡਾਈਨਿੰਗ ਟੇਬਲ 'ਤੇ ਬੈਠੀ ਸੀ। ਉਸਦੇ ਖੁੱਲ੍ਹੇ ਕਾਲੇ ਲੰਮੇ ਵਾਲ ਉਸਦੇ ਚਿਹਰੇ 'ਤੇ ਘਟਾਵਾਂ ਵਾਂਗ ਛਾਏ ਹੋਏ ਸਨ। ਕਾਲਾ ਵੀ ਆ ਕੇ ਉਸਦੇ ਕੋਲ ਬੈਠ ਗਿਆ। ਕੁਝ ਦੇਰ ਭਾਬੀ ਗਰਮਾ ਗਰਮ ਚਾਹ ਲੈ ਕੇ ਆ ਗਈ। ਉਹਨਾਂ ਨੂੰ ਫੜਾਉਂਦੇ ਹੋਏ ਕਹਿਣ ਲੱਗੀ, ਹਰਲੀਨ ਚਾਹ ਪੀ ਜਲਦੀ ਜਲਦੀ ਤੇ ਤਿਆਰ ਹੋ ਜਾ, ਤੇਰੇ ਮੰਮੀ ਦਾ ਫੋਨ ਆਇਆ ਸੀ ਤੇ ਕਾਲੇ ਤੂੰ ਜਾ ਕੇ ਹਰਲੀਨ ਨੂੰ ਘਰ ਛੱਡ ਕੇ ਆ ਜਲਦੀ ਨਾਲ ਚਾਹ ਪੀ ਕੇ। ਚਾਹ ਪੀ ਕੇ ਹਰਲੀਨ ਨੇ ਸਾਰਾ ਕੁਝ ਪੈਕ ਕੀਤਾ ਤੇ ਕਾਲੇ ਨਾਲ ਘਰ ਨੂੰ ਚੱਲ ਪਈ। ਰਸਤੇ 'ਚ ਕਾਲਾ ਹਰਲੀਨ ਨੂੰ ਕਹਿਣ ਲੱਗਾ, ਕਾਲਾ, ਇੱਕ ਗੱਲ ਦੱਸਾਂ, ਤੁਸੀਂ ਤਾਂ ਬਿਨਾਂ ਮੇਕਅਪ ਦੇ ਵੀ ਤਾਂ ਕਿੰਨੇ ਸੋਹਣੇ ਲੱਗਦੇ ਹੋ। ਹਰਲੀਨ, ਅੱਛਾ ਜੀ, ਕਿੰਨੀ ਸੋਹਣੀ ਲੱਗਦੀ ਆ, ਦੱਸਣਾ ਯਾਰਾ। ਕਾਲਾ, ਬਹੁਤ ਸੋਹਣੇ, ਉਸਦੇ ਚਿਹਰੇ ਤੋਂ ਵਾਲ ਹਟਾਉਂਦੇ ਹੋਏ ਕਹਿਣ ਲੱਗਾ। ਇੱਦਾਂ ਹੀ ਗੱਲਾਂ ਕਰਦੇ ਕਰਦੇ ਉਹ ਹਰਲੀਨ ਦੇ ਘਰ ਪਹੁੰਚ ਗਏ। ਜਦ ਹਰਲੀਨ ਗੱਡੀ 'ਚੋਂ ਉਤਰਨ ਲੱਗੀ ਤਾਂ ਕਾਲੇ ਨੇ ਉਸਦਾ ਹੱਥ ਫੜ ਲਿਆ ਤੇ ਕਹਿਣ ਲੱਗਾ, ਕਾਲਾ, ਹੁਣ ਤਾਂ ਵਿਆਹ ਵਾਲੇ ਦਿਨ ਹੀ ਮਿਲਣਾ, ਜਾਣ ਤੋਂ ਪਹਿਲਾਂ ਪਿਆਰੀ ਜਿਹੀ ਜੱਫੀ ਤਾਂ ਦੇ ਜਾਓ। ਹਰਲੀਨ ਨੇ ਉਸ ਨੂੰ ਘੁੱਟ ਕੇ ਗਲ ਨਾਲ ਲਗਾ ਲਿਆ ਤੇ ਕਿਹਾ, ਬਸ ਇੰਨੀ ਪਿਆਰੀ ਬਹੁਤ ਆ। ਕਾਲਾ, ਨਹੀਂ ਹੋਰ ਘੁੱਟ ਕੇ। ਹਰਲੀਨ ਘੁੱਟ ਕੇ ਜੱਫੀ ਪਾਉਣ ਤੋਂ ਬਾਅਦ, ਬਸ ਬਸ ਬਹੁਤ ਆ, ਜੇ ਕਿਸੇ ਨੇ ਦੇਖ ਲਿਆ ਫਿਰ? ਵੈਸੇ ਵੀ ਹੁਣ ਤਾਂ ਮੈਂ ਹਮੇਸ਼ਾ ਲਈ ਤੁਹਾਡੀ ਹੋ ਜਾਣਾ ਆ, ਫਿਰ ਜਿੰਨੀਆਂ ਮਰਜ਼ੀ ਕਰ ਲੈਣਾ। ਉਦੋਂ ਤੱਕ ਲਈ ਇਸ ਦੇ ਨਾਲ ਹੀ ਕੰਮ ਸਾਰਨਾ ਪੈਣਾ ਜੀ। ਚੰਗਾ ਮੈਂ ਹੁਣ ਚੱਲਦੀ ਹਾਂ, ਖਿਆਲ ਰੱਖਣਾ ਆਪਣਾ ਤੇ ਧਿਆਨ ਨਾਲ ਜਾਣਾ। ਓਕੇ, ਗੁੱਡ ਨਾਈਟ ਬੋਗੇ। ਘਰ ਪਹੁੰਚ ਕੇ ਮੈਨੂੰ ਫੋਨ ਜ਼ਰੂਰ ਕਰ ਦੇਣਾ।
ਹਰਲੀਨ ਉਤਰ ਕੇ ਘਰ ਦੇ ਅੰਦਰ ਚਲੀ ਗਈ ਤੇ ਕਾਲਾ ਵੀ ਘਰ ਨੂੰ ਚੱਲ ਪਿਆ। ਘਰ ਆ ਕੇ ਉਸਨੇ ਹਰਲੀਨ ਨੂੰ ਆਪਣੇ ਘਰ ਪਹੁੰਚ ਜਾਣ ਦਾ ਮੈਸੇਜ ਕੀਤਾ ਤੇ ਸੋ ਗਿਆ। ਅਗਲੇ ਦਿਨ ਗੁਰਨਾਮ ਨੇ ਕਾਲੇ ਨੂੰ ਸਵੇਰੇ ਸਾਝਰੇ ਹੀ ਉਠਾ ਲਿਆ ਤੇ ਆਪਣੇ ਨਾਲ ਪਹਿਲਾਂ ਉਸ ਨੂੰ ਸੈਲੂਨ 'ਚ ਲੈ ਕੇ ਉਸ ਨੂੰ ਉਸਦੀ ਸ਼ਕਲ ਸੂਰਤ ਸਵਾਰੀ ਤੇ ਕਾਲੇ ਦੇ ਕੱਪੜੇ ਤੇ ਹੋਰ ਸਮਾਨ ਵਗੈਰਾ ਦੁਕਾਨ ਤੋਂ ਫੜੇ ਤੇ ਘਰ ਆ ਗਏ। ਘਰ ਆਉਂਦਿਆਂ ਨੂੰ ਕਿਰਨ ਵੀ ਤਿਆਰ ਹੋਈ ਬੈਠੀ ਸੀ ਤੇ ਸਭ ਨੇ ਨਾਸ਼ਤਾ ਕੀਤਾ ਤੇ ਫਿਰ ਉਹ ਸਾਰਾ ਸਮਾਨ ਗੱਡੀ 'ਚ ਰੱਖ ਕੇ ਪਿੰਡ ਵੱਲ ਨੂੰ ਤੁਰ ਪਏ। ਜਦੋਂ ਉਹ ਪਿੰਡ ਪਹੁੰਚੇ, ਉਦੋਂ ਤੱਕ ਘਰ ਹਲਵਾਈ ਲੱਗ ਚੁੱਕੇ ਸਨ। ਭੱਠੀ 'ਤੇ ਕੜਾਹੀ ਚੜ੍ਹ ਦਿੱਤੀ ਗਈ ਸੀ, ਭਾਜੀ ਤਿਆਰ ਹੋ ਰਹੀ ਸੀ। ਉਹ ਘਰ ਆ ਕੇ ਸਭ ਤੋਂ ਪਹਿਲਾਂ ਹਰਨਾਮ ਤੇ ਚਰਨੋਂ ਮਿਲੇ ਤੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਸਾਰੇ ਘਰ ਵਿੱਚ ਖੂਬ ਚਹਿਲ ਪਹਿਲ ਸੀ। ਵਿਆਹ ਵਾਲਾ ਰੌਣਕ ਮੇਲਾ ਸ਼ੁਰੂ ਹੋ ਗਿਆ ਸੀ। ਗੁਰਨਾਮ ਨੇ ਆ ਕੇ ਸਾਰੇ ਕੰਮ ਆਪ ਸਾਂਭ ਲਏ ਤੇ ਕਾਲੇ ਨੂੰ ਬਸ ਇੱਕ ਸਾਈਡ 'ਤੇ ਬੈਠਣ ਨੂੰ ਕਹਿ ਦਿੱਤਾ। ਸਾਰੇ ਕੰਮ ਉਸਨੇ ਭੱਜ ਭੱਜ ਆਪ ਮੂਹਰੇ ਹੋ ਕੇ ਕੀਤੇ। ਸ਼ਨੀ ਮਨੀ ਦੀ ਤਾਂ ਮੌਜ ਲੱਗੀ ਹੋਈ ਸੀ। ਹਲਵਾਈਆਂ 'ਚ ਭੱਜੇ ਫਿਰਦੇ ਸੀ। ਕਦੇ ਕੋਈ ਚੀਜ਼ ਚੱਕ ਕੇ ਲੈ ਕੇ ਖਾਣ ਜਾਂਦੇ, ਕਦੇ ਕੋਈ। ਉੱਧਰ ਦੂਜੇ ਪਾਸੇ ਹਰਲੀਨ ਦੇ ਘਰ ਵੀ ਵਿਆਹ ਦੀਆਂ ਤਿਆਰੀਆਂ ਸਨ। ਘਰ 'ਚ ਖੂਬ ਚਹਿਲ ਪਹਿਲ ਸੀ। ਦੁਪਹਿਰ ਹੋਣ ਤੱਕ ਭਾਜੀ ਸਾਰੀ ਬਣ ਕੇ ਤਿਆਰ ਹੋ ਗਈ ਸੀ। ਫਿਰ ਅਗਲੇ ਦਿਨ ਭਾਜੀ ਸੁੱਕਣ ਤੋਂ ਬਾਅਦ ਸਾਰੀ ਭਾਜੀ ਸਾਂਭ ਕੇ ਲਿਫਾਫਿਆਂ 'ਚ ਪੈਕ ਕਰਵਾ ਕੇ ਅੰਦਰ ਪੇਟੀ 'ਚ ਰੱਖ ਦਿੱਤੀ ਗਈ। ਘਰ ਦੇ ਸਾਰੇ ਆਪੋ ਆਪਣੇ ਕੰਮਾਂ ਕਾਰਾਂ 'ਤੇ ਲੱਗੇ ਰਹਿੰਦੇ ਤੇ ਕਾਲਾ ਤੇ ਹਰਲੀਨ ਆਪਣੀ ਹੀ ਚੈਟ ਦੀ ਦੁਨੀਆ 'ਚ ਖੋਏ ਰਹਿੰਦੇ। ਵਟਣੇ ਵਾਲੇ ਦਿਨ ਕਾਲੇ ਨੂੰ ਵਟਣਾ ਲਾਇਆ ਗਿਆ। ਪਹਿਲਾਂ ਹਰਨਾਮ ਤੇ ਚਰਨੋਂ ਨੇ ਵਟਣਾ ਮਲਿਆ ਤੇ ਨਾਲ ਹੀ ਸ਼ਨੀ ਮਨੀ ਨੇ ਵੀ। ਫਿਰ ਗੁਰਨਾਮ ਤੇ ਕਿਰਨ ਨੇ ਮਲਿਆ। ਬਾਅਦ 'ਚ ਆਂਢੀ ਗੁਆਂਢੀ, ਸ਼ਰੀਕੇ, ਭਾਈਚਾਰੇ ਤੇ ਪਿੰਡ ਦੀਆਂ ਬੁੜੀਆਂ ਨੇ ਵਾਰੀ-ਵਾਰੀ ਵਟਣਾ ਮਲਿਆ। ਵਿਆਹ ਤੋਂ ਇੱਕ ਦਿਨ ਪਹਿਲਾਂ ਘਰ ਪਾਠ ਰਖਵਾਇਆ ਗਿਆ ਤੇ ਚਾਹ ਪਕੌੜੇ ਵਰਤਾਈ ਗਏ। ਪਾਠ ਦਾ ਭੋਗ ਪੈਣ ਤੋਂ ਬਾਅਦ ਸਾਰੇ ਸ਼ਰੀਕੇ ਬਰਾਦਰੀ 'ਚ ਰੋਟੀ ਵਰਤਾਈ ਗਈ ਤੇ ਫਿਰ ਦੁਪਹਿਰੇ ਕਾਲੇ ਨੂੰ ਵਟਣਾ ਮਲਿਆ। ਵਿਆਹ ਸਾਦਾ ਹੋਣ ਕਰਕੇ ਘਰ ਜ਼ਿਆਦਾ ਮਹਿਮਾਨ ਵੀ ਨਹੀਂ ਸਨ ਆਏ, ਪਰ ਵਿਆਹ ਦੇ ਦੂਜੇ ਦਿਨ ਰਿਸੈਪਸ਼ਨ ਪਾਰਟੀ ਰੱਖੀ ਗਈ ਸੀ, ਜਿਸ ਵਿੱਚ ਸਭ ਨੂੰ ਸੱਦਾ ਦਿੱਤਾ ਗਿਆ ਸੀ ਤਾਂ ਕਿ ਕੋਈ ਨਾਰਾਜ਼ ਨਾ ਹੋਵੇ। ਸ਼ਾਮ ਹੋਈ, ਡੀਜੇ ਲਾਏ ਗਏ ਤੇ ਨੱਚਣ ਟੱਪਣ ਵਾਲੇ ਆ ਕੇ ਨੱਚਣ ਲੱਗੇ ਤੇ ਪੀਣ ਵਾਲੇ ਇੱਕ ਪਾਸੇ ਬੈਠੇ ਆਪਣਾ ਪ੍ਰੋਗਰਾਮ ਚਾਲੂ ਕਰੀ ਬੈਠੇ ਸੀ। ਉੱਧਰ ਹਰਲੀਨ ਦੇ ਵੀ ਬਟਨਾ ਮਲਿਆ ਗਿਆ ਤੇ ਉਸ ਦੇ ਹੱਥਾਂ ਪੈਰਾਂ 'ਤੇ ਮਹਿੰਦੀ ਲਗਾਈ ਗਈ। ਵਿਆਹ ਦੀ ਖੁਸ਼ੀ ਤਾਂ ਹਰਲੀਨ ਤੋਂ ਸਾਂਭੀ ਹੀ ਨਹੀਂ ਜਾ ਰਹੀ ਸੀ। ਕਾਲੇ ਦੇ ਸ਼ਾਮ ਨੂੰ ਬਟਨਾ ਮਲਣੇ ਤੋਂ ਬਾਅਦ ਜਾਗੋ ਕੱਢੀ ਗਈ ਤੇ ਫਿਰ ਘਰ ਆ ਕੇ ਸਾਰੇ ਨੱਚਣ ਟੱਪਣ ਲੱਗੇ। ਹਰਨਾਮ ਅੱਜ ਖੁਸ਼ੀ 'ਚ ਸਭ ਤੋਂ ਅੱਗੇ ਹੋ ਕੇ ਨੱਚ ਰਿਹਾ ਸੀ। ਗੁਰਨਾਮ, ਕਿਰਨ, ਚਰਨੋਂ ਤੇ ਨਿਆਣੇ ਸਭ ਉਸਦੇ ਨਾਲ ਹੀ ਲੱਗੇ ਹੋਏ ਸਨ। ਬਾਅਦ ਵਿੱਚ ਉਹ ਕਾਲੇ ਨੂੰ ਵੀ ਉਠਾ ਕੇ ਨਾਲ ਲੈ ਗਏ ਨੱਚਣ ਲਈ। ਇੱਦਾਂ ਹੀ ਨੱਚਦਿਆਂ ਟੱਪਦਿਆਂ ਨੂੰ ਰਾਤ ਦੇ 12 ਵੱਜ ਗਏ ਤੇ ਫਿਰ ਡੀਜੇ ਬੰਦ ਕਰ ਦਿੱਤਾ ਗਿਆ। ਅਗਲੇ ਦਿਨ ਸਵੇਰੇ ਤੜਕੇ ਕਾਲੇ ਦੇ ਉੱਠਣ ਸਾਰ ਉਸ ਦੀ ਨਹਾਈ ਧੋਈ ਦੀ ਰਸਮ ਕੀਤੀ ਗਈ ਤੇ ਫਿਰ ਉਸ ਨੂੰ ਕੁਰਸੀ 'ਤੇ ਬਿਠਾ ਕੇ ਸ਼ਗਨ ਪਾਇਆ ਗਿਆ ਤੇ ਚਾਚੇ ਦੀ ਕੁੜੀ ਨੇ ਸਿਰ 'ਤੇ ਸਿਹਰਾ ਸਜਾਇਆ ਤੇ ਸਲਾਮੀਆਂ ਪਾਈਆਂ ਗਈਆਂ। ਫਿਰ ਬਾਅਦ 'ਚ ਚਰਨੋਂ ਨੇ ਉਸਦੇ ਸੁਰਮਾ ਪਵਾਈ ਦੀ ਰਸਮ ਕੀਤੀ।
ਤਾਇਆ ਤਾਈ ਸਣੇ ਸਿਰਫ 11 ਬੰਦੇ ਹੀ ਬਰਾਤ 'ਚ ਗਏ। 9 ਕੁ ਵਜੇ ਨੂੰ ਉਹ ਸਾਰੇ ਜਣੇ ਮਿੱਥੇ ਸਮੇਂ ਅਨੁਸਾਰ ਗੁਰੂ ਘਰ ਪਹੁੰਚ ਗਏ। ਉੱਥੇ ਹੀ ਵਿਆਹ ਦਾ ਸਾਰਾ ਪ੍ਰੋਗਰਾਮ ਰੱਖਿਆ ਹੋਇਆ ਸੀ। ਪਹਿਲਾਂ ਅਰਦਾਸ ਕੀਤੀ ਗਈ ਤੇ ਫਿਰ ਸਾਰੇ ਪਰਿਵਾਰਕ ਮੈਂਬਰਾਂ ਦਾ ਸਵਾਗਤ ਕੀਤਾ ਗਿਆ। ਬਿਨਾਂ ਕਿਸੇ ਵੀ ਵਾਧੂ ਖਰਚੇ ਦੇ ਮਿਲਣੀਆਂ ਕੀਤੀਆਂ ਗਈਆਂ। ਕੁੜੀ ਵਾਲਿਆਂ ਵੱਲੋਂ ਵੀ ਗਿਣਤੀ ਦੇ ਮਹਿਮਾਨ ਸਨ। ਬਸ ਕੁਝ ਕੁ ਰਿਸ਼ਤੇਦਾਰ ਤੇ ਦੋ ਕੁ ਹਰਲੀਨ ਦੀਆਂ ਸਹੇਲੀਆਂ ਸਨ। ਫਿਰ ਆਏ ਹੋਏ ਮਹਿਮਾਨਾਂ ਨੂੰ ਚਾਹ ਪਾਣੀ ਛਕਾਇਆ ਗਿਆ ਤੇ ਬਾਅਦ 'ਚ ਲਾਵਾਂ ਲਈ ਸਾਰੇ ਗੁਰੂ ਘਰ ਨੂੰ ਅੰਦਰ ਚੱਲ ਪਏ ਤੇ ਜਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਗਏ। ਕਾਲਾ ਅੰਦਰ ਆਇਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਟ ਕੀਤਾ ਤੇ ਮੱਥਾ ਟੇਕ ਕੇ ਸੱਜੇ ਪਾਸੇ ਬੈਠ ਗਿਆ। ਫਿਰ ਕੁਝ ਦੇਰ ਬਾਅਦ ਹਰਲੀਨ ਵੀ ਆ ਗਈ। ਲਾਈਟ ਪਿੰਕ ਕਲਰ ਦੇ ਲਹਿੰਗੇ 'ਚ ਹਰਲੀਨ ਬਹੁਤ ਸੋਹਣੀ ਲੱਗ ਰਹੀ ਸੀ ਤੇ ਆ ਕੇ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਟ ਕੀਤਾ ਤੇ ਮੱਥਾ ਟੇਕ ਕੇ ਕਾਲੇ ਦੇ ਖੱਬੇ ਹੱਥ ਬੈਠ ਗਈ। ਹਰਲੀਨ ਦੇ ਪਾਪਾ ਨੇ ਆ ਕੇ ਸਿਹਰਾ ਵਧਾਉਣ ਦੀ ਰਸਮ ਅਦਾ ਕੀਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ। ਫਿਰ ਭਾਈ ਸਾਹਿਬ ਨੇ ਲਾਵਾਂ ਪੜ੍ਹਨੀਆਂ ਸ਼ੁਰੂ ਕੀਤੀਆਂ ਤੇ ਨਾਲ ਹੀ ਰਾਗੀ ਸਿੰਘਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਹਰਲੀਨ ਦੇ ਪਾਪਾ ਨੇ ਪੱਲਾ ਫੜਾਉਣ ਵਾਲੀ ਰਸਮ ਅਦਾ ਕੀਤੀ। ਫਿਰ ਕਾਲੇ ਤੇ ਹਰਲੀਨ ਦੋਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰਦੇ ਹੋਏ ਚਾਰ ਲਾਵਾਂ ਪੂਰੀਆਂ ਕੀਤੀਆਂ ਤੇ ਅਰਦਾਸ ਕਰਨ ਉਪਰੰਤ ਦੇਗ ਵਰਤਾ ਕੇ ਆਨੰਦ ਕਾਰਜ ਦੀ ਰਸਮ ਦੀ ਸਮਾਪਤੀ ਕੀਤੀ ਗਈ। ਆਨੰਦ ਕਾਰਜ ਕਰਦਿਆਂ ਨੂੰ ਰੋਟੀ ਦਾ ਟਾਈਮ ਵੀ ਹੋ ਗਿਆ ਸੀ। ਹਰਲੀਨ ਦੇ ਪਾਪਾ ਨੇ ਸਭ ਨੂੰ ਗੁਰੂ ਕਾ ਲੰਗਰ ਛਕਣ ਲਈ ਲੰਗਰ ਹਾਲ 'ਚ ਜਾਣ ਦੀ ਬੇਨਤੀ ਕੀਤੀ। ਸਾਰੇ ਰਿਸ਼ਤੇਦਾਰ ਲੰਗਰ ਹਾਲ ਵੱਲ ਚੱਲ ਪਏ। ਇੱਕ ਸਾਈਡ 'ਤੇ ਬੀਬੀਆਂ ਤੇ ਦੂਜੀ ਸਾਈਡ 'ਤੇ ਬੰਦਿਆਂ ਸਭ ਨੂੰ ਪੰਗਤ 'ਚ ਬਿਠਾ ਕੇ ਗੁਰੂ ਦਾ ਲੰਗਰ ਛਕਾਇਆ ਗਿਆ। ਇੱਕ ਸਾਈਡ 'ਤੇ ਕਾਲਾ ਤੇ ਹਰਲੀਨ ਵੀ ਬੈਠੇ ਪ੍ਰਸ਼ਾਦਾ ਛਕ ਰਹੇ ਸਨ। ਪ੍ਰਸ਼ਾਦਾ ਛਕਣ ਤੋਂ ਬਾਅਦ ਫਿਰ ਸਾਰੇ ਹਰਲੀਨ ਦੇ ਘਰ ਨੂੰ ਚੱਲ ਪਏ, ਕਿਉਂਕਿ ਡੋਲੀ ਹਰਲੀਨ ਦੇ ਘਰੋਂ ਤੁਰਨੀ ਸੀ। ਸਾਰੇ ਸ਼ਗਨ ਵਿਹਾਰ ਕਰਨ ਤੋਂ ਬਾਅਦ ਹਰਲੀਨ ਦੇ ਘਰੋਂ ਤੁਰਨ ਤੋਂ ਪਹਿਲਾਂ ਉਹਨਾਂ ਦੋਵਾਂ ਨੇ ਸਾਰਿਆਂ ਤੋਂ ਆਸ਼ੀਰਵਾਦ ਲਿਆ। ਹਰਨਾਮ ਅੱਜ ਬਹੁਤ ਖੁਸ਼ ਸੀ, ਗੁਰਨਾਮ ਤੇ ਕਿਰਨ ਵੀ। ਫਿਰ ਦੋਵਾਂ ਨੇ ਹਰਨਾਮ ਤੇ ਚਰਨੋਂ ਭਾਬੀ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲਿਆ ਤੇ ਫਿਰ ਜਦ ਗੁਰਨਾਮ ਤੇ ਕਿਰਨ ਭਾਬੀ ਦੇ ਪੈਰੀਂ ਹੱਥ ਲਾਉਣ ਲੱਗੇ ਤਾਂ ਕਿਰਨ ਨੇ ਕਾਲੇ ਤੇ ਹਰਲੀਨ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ ਤੇ ਗੁਰਨਾਮ ਨੇ ਹਰਲੀਨ ਦਾ ਸਿਰ ਪਲੋਸ ਕੇ ਉਸ ਨੂੰ ਪਿਆਰ ਦਿੱਤਾ। ਫਿਰ ਕਾਲੇ ਨੇ ਹਰਲੀਨ ਦੇ ਮੰਮੀ ਪਾਪਾ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲਿਆ ਤੇ ਤਾਇਆ ਤਾਈ ਦੇ ਵੀ। ਫਿਰ ਸਾਰਿਆਂ ਨੇ ਵੀ ਨਵੀਂ ਵਿਆਹੀ ਜੋੜੀ ਨੂੰ ਪਿਆਰ ਤੇ ਵਿਆਹ ਦੀਆਂ ਮੁਬਾਰਕਾਂ ਦਿੱਤੀਆਂ। ਹੁਣ ਵਾਰੀ ਸੀ ਡੋਲੀ ਤੋਰਨ ਦੀ।
ਬੜੇ ਹੀ ਭਰੇ ਮਨ ਨਾਲ ਹਰਲੀਨ ਦੇ ਮੰਮੀ ਪਾਪਾ ਨੇ ਹਰਲੀਨ ਨੂੰ ਵਿਦਾ ਕੀਤਾ। ਹਰਨਾਮ ਹਰਲੀਨ ਦੇ ਪਾਪਾ ਨੂੰ ਗਲ ਨਾਲ ਲਾ ਕੇ ਹੌਸਲਾ ਦਿੰਦੇ ਹੋਏ ਕਹਿਣ ਲੱਗਾ, ਚੌਧਰੀ ਸਾਹਿਬ, ਤੁਸੀਂ ਕੋਈ ਫਿਕਰ ਨਾ ਕਰਨਾ ਜੀ। ਤੁਸੀਂ ਬਸ ਇਹ ਸਮਝਣਾ ਕਿ ਤੁਹਾਡੀ ਧੀ ਹਰਲੀਨ ਅੱਜ ਤੋਂ ਇੱਕ ਘਰ ਦੀ ਨਹੀਂ ਬਲਕਿ ਹੁਣ ਦੋ ਘਰਾਂ ਦੀ ਧੀ ਬਣ ਗਈ ਆ। ਕੋਈ ਚਿੰਤਾ ਨਾ ਕਰਨਾ, ਤੁਸੀਂ ਮੇਰੇ ਹੁੰਦਿਆਂ। ਚੰਗਾ ਜੀ, ਹੁਣ ਸਾਨੂੰ ਆਗਿਆ ਦਿਓ, ਦੋ ਹੱਥ ਜੋੜ ਕੇ ਕਹਿਣ ਲੱਗੇ। ਉਹਨਾਂ ਨੂੰ ਘਰ ਪਹੁੰਚਦਿਆਂ ਨੂੰ ਸੂਰਜ ਵੀ ਛਿਪਣੇ ਹੀ ਵਾਲਾ ਸੀ। ਜਦ ਉਹ ਘਰ ਪਹੁੰਚੇ ਤਾਂ ਕਾਲੇ ਤੇ ਹਰਲੀਨ ਨੂੰ ਕਿਰਨ ਨੇ ਗੱਡੀ 'ਚੋਂ ਉਤਾਰਿਆ। ਲਾਗਨ ਨੇ ਬੂਹੇ 'ਤੇ ਤੇਲ ਚੋਇਆ ਤੇ ਨਵੇਂ ਵਿਆਹੇ ਸੁਭਾਗ ਜੋੜੇ ਨੂੰ ਅੰਦਰ ਲਿਆਂਦਾ। ਜਦ ਕਾਲਾ ਤੇ ਹਰਲੀਨ ਅੰਦਰ ਆਏ ਤਾਂ ਚਰਨੋਂ ਨੇ ਪਾਣੀ ਵਾਰਨੇ ਦੀ ਰਸਮ ਅਦਾ ਕੀਤੀ। ਫਿਰ ਉਹਨਾਂ ਨੂੰ ਅੰਦਰ ਕਮਰੇ 'ਚ ਲਿਜਾ ਕੇ ਥੱਲੇ ਵਿਛੇ ਗੱਦੇ 'ਤੇ ਬਿਠਾਇਆ ਗਿਆ ਤੇ ਦੁੱਧ ਪਿਲਾਇਆ ਗਿਆ। ਫਿਰ ਚਰਨੋਂ ਨੇ ਨਵੇਂ ਜੋੜੇ ਨੂੰ ਘਿਓ ਖੰਡ ਖਵਾ ਕੇ ਮੂੰਹ ਮਿੱਠਾ ਕਰਵਾਇਆ। ਸਭ ਗਲੀ ਮੁਹੱਲੇ ਦੀਆਂ ਔਰਤਾਂ ਨੇ ਨਵੀਂ ਜੋੜੀ ਨੂੰ ਪਿਆਰ ਦਿੱਤਾ। ਦੇਖਦੇ ਦੇਖਦੇ ਸਭ ਆਪੋ ਆਪਣੇ ਘਰ ਚਲੇ ਗਏ ਸਨ। ਹੁਣ ਘਰ ਵਿੱਚ ਬਸ ਘਰ ਦੇ ਹੀ ਮੈਂਬਰ ਸਨ। ਹਰਲੀਨ ਨੂੰ ਉਸਦੇ ਕਮਰੇ 'ਚ ਬਿਠਾ ਦਿੱਤਾ ਗਿਆ ਤੇ ਰੋਟੀ ਵੀ ਉਸਦੇ ਕਮਰੇ 'ਚ ਪਹੁੰਚਾ ਦਿੱਤੀ ਗਈ, ਪਰ ਉਹ ਬੈਠੀ ਕਾਲੇ ਦਾ ਇੰਤਜ਼ਾਰ ਕਰ ਰਹੀ ਸੀ। ਕੁਝ ਦੇਰ ਬਾਅਦ ਕਾਲਾ ਆਇਆ ਤੇ ਦਰਵਾਜ਼ਾ ਬੰਦ ਕਰਕੇ ਆ ਕੇ ਹਰਲੀਨ ਦੇ ਕੋਲ ਬੈਠ ਗਿਆ। ਕਾਲਾ, ਹਲੇ ਵੀ ਮੇਰੇ ਤੋਂ ਮੂੰਹ ਛੁਪਾਈ ਬੈਠੇ ਹੋ? ਮੈਂ ਕਿਹਾ ਜੀ, ਆਹ ਮਾੜਾ ਜਿਹਾ ਘੁੰਡ ਚੱਕ ਕੇ ਚੰਨ ਜਿਹੇ ਚਿਹਰੇ ਦਾ ਦੀਦਾਰ ਹੀ ਕਰਵਾ ਦਿਓ। ਹਰਲੀਨ, ਘੁੰਡ ਘਰ ਵਾਲਾ ਚੁੱਕਦਾ ਹੁੰਦਾ ਜੀ, ਇੰਨਾ ਵੀ ਨਹੀਂ ਪਤਾ ਤੁਹਾਨੂੰ? ਕਾਲਾ, ਚਲ ਕੋਈ ਨਹੀਂ, ਮੈਂ ਚੱਕ ਦਿੰਦਾ ਆ। ਹਰਲੀਨ ਉਸ ਦਾ ਹੱਥ ਫੜਦਿਆਂ, ਮੇਰਾ ਗਿਫਟ ਕਿੱਥੇ ਆ? ਕਾਲਾ, ਲੈ ਹੁਣ ਆਹ ਕੀ ਆ, ਇਸ ਟਾਈਮ ਮੈਂ ਗਿਫਟ ਕਿੱਥੋਂ ਲੈ ਕੇ ਆਵਾਂ? ਹਰਲੀਨ, ਇਹ ਸ਼ਗਨ ਹੁੰਦਾ ਸੋ ਦੇਣਾ ਤਾਂ ਪੈਣਾ ਆ। ਕਾਲਾ, ਪਤਾ ਜੀ ਮੈਨੂੰ ਸਭ, ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਤੇ ਆਪਣੀ ਜੇਬ 'ਚੋਂ ਮੁੰਦਰੀ ਕੱਢ ਕੇ ਹਰਲੀਨ ਦੀ ਉਂਗਲੀ 'ਚ ਪਾ ਦਿੱਤੀ। ਹਰਲੀਨ, ਕਿੰਨੀ ਸੋਹਣੀ ਆ। ਕਾਲੇ ਨੇ ਫਿਰ ਉਸ ਦਾ ਘੁੰਡ ਚੁੱਕਿਆ ਤਾਂ ਹਰਲੀਨ ਨੇ ਸੰਗਦੀ ਨੇ ਸਿਰ ਝੁਕਾ ਲਿਆ। ਤਾਂ ਕਾਲੇ ਨੇ ਉਸ ਦਾ ਮੂੰਹ ਠੋਡੀ ਤੋਂ ਫੜ ਕੇ ਉਤਾਂਹ ਨੂੰ ਚੁੱਕਿਆ ਤੇ ਹਰਲੀਨ ਨੂੰ ਅੱਖਾਂ ਖੋਲ੍ਹਣ ਨੂੰ ਕਿਹਾ। ਕਾਲਾ, ਅੱਜ ਤਾਂ ਤੁਸੀਂ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਹੋ। ਹਰਲੀਨ, ਤੁਸੀਂ ਵੀ ਕਿਹੜਾ ਘੱਟ ਲੱਗ ਰਹੇ ਹੋ ਸਰਦਾਰ ਜੀ। ਚਲੋ ਹੁਣ ਪਹਿਲਾਂ ਰੋਟੀ ਖਾਈਏ, ਮੈਨੂੰ ਤਾਂ ਬਹੁਤ ਭੁੱਖ ਲੱਗੀ ਆ। ਕਾਲੇ ਤੇ ਹਰਲੀਨ ਨੇ ਫਿਰ ਇੱਕ ਦੂਜੇ ਨੂੰ ਰੋਟੀ ਖਵਾਈ ਤੇ ਫਿਰ ਬੈਠ ਕੇ ਗੱਲਾਂ ਬਾਤਾਂ ਕਰਨ। ਕੁਝ ਚਿਰ ਬਾਅਦ ਉਹਨਾਂ ਦਾ ਦਰਵਾਜ਼ਾ ਖੜਕਿਆ ਤੇ ਕਾਲੇ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਕਿਰਨ ਭਾਬੀ ਖੜ੍ਹੀ ਸੀ। ਦੁੱਧ ਦਾ ਗਲਾਸ ਆ ਕੇ ਅੰਦਰ ਟੇਬਲ 'ਤੇ ਰੱਖ ਕੇ ਕਹਿਣ ਲੱਗੀ, ਕੱਲ੍ਹ ਸਵੇਰੇ ਟਾਈਮ ਨਾਲ ਉੱਠ ਖੜ੍ਹਨਾ, ਕੱਲ੍ਹ ਰਿਸੈਪਸ਼ਨ ਪਾਰਟੀ ਰੱਖੀ ਆ, ਘਰ ਸਾਰੇ ਮਹਿਮਾਨ ਰਿਸ਼ਤੇਦਾਰਾਂ ਨੇ ਆਉਣਾ, ਠੀਕ ਆ? ਤੇ ਉਹ ਇੰਨਾ ਆਖ ਕੇ ਚਲੀ ਗਈ। ਕਾਲਾ ਦਰਵਾਜ਼ਾ ਬੰਦ ਕਰਕੇ ਆ ਕੇ ਹਰਲੀਨ ਕੋਲ ਬੈਠ ਗਿਆ ਤੇ ਦੁੱਧ ਦਾ ਗਲਾਸ ਚੱਕ ਕੇ ਉਸਦੇ ਵੱਲ ਵਧਾਇਆ ਤੇ ਪੀਣ ਲਈ ਕਿਹਾ। ਹਰਲੀਨ ਨੇ ਅੱਧਾ ਦੁੱਧ ਪੀਤਾ ਤੇ ਅੱਧਾ ਕਾਲੇ ਨੇ ਪੀਤਾ। ਫਿਰ ਉਹ ਦੋਵੇਂ ਪੈ ਗਏ ਤੇ ਹੱਥਾਂ 'ਚ ਹੱਥ ਪਾਈ ਪਏ ਹੋਏ ਉਹ ਦੋਵੇਂ ਕਿੰਨਾ ਚਿਰ ਗੱਲਾਂ ਬਾਤਾਂ ਕਰਦੇ ਰਹੇ।
ਅਗਲੇ ਦਿਨ ਭਾਬੀ ਸਵੇਰੇ ਹੀ ਉਹਨਾਂ ਨੂੰ ਆ ਕੇ ਉਠਾ ਗਈ ਤੇ ਨਹਾ ਧੋ ਕੇ ਤਿਆਰ ਹੋ ਜਾਣ ਦਾ ਕਹਿ ਕੇ ਚਲੀ ਗਈ। ਕਾਲਾ ਉੱਠ ਕੇ ਨਹਾਉਣ ਚਲਾ ਗਿਆ ਤੇ ਹਰਲੀਨ ਅਜੇ ਸੁੱਤੀ ਪਈ ਸੀ। ਉਹ ਜਦ ਨਹਾ ਕੇ ਆਇਆ ਤਾਂ ਹਲੇ ਵੀ ਹਰਲੀਨ ਸੋ ਹੀ ਰਹੀ ਸੀ ਤੇ ਆ ਕੇ ਉਸਦੇ ਸਿਰਹਾਣੇ ਬੈਠ ਗਿਆ ਤੇ ਉਸਦੇ ਚਿਹਰੇ ਨੂੰ ਨਿਹਾਰਦਾ ਰਿਹਾ। ਜਦ ਉਸਦੇ ਚਿਹਰੇ ਤੋਂ ਉਹ ਉਸਦੀਆਂ ਜ਼ੁਲਫਾਂ ਹਟਾਉਣ ਲੱਗਾ ਤਾਂ ਹਰਲੀਨ ਇੱਕਦਮ ਜਾਗ ਗਈ ਤੇ ਉੱਠ ਕੇ ਬੈਠ ਗਈ। ਕਾਲਾ, ਗੁੱਡ ਮਾਰਨਿੰਗ ਜੀ। ਹਰਲੀਨ, ਵੈਰੀ ਗੁੱਡ ਮਾਰਨਿੰਗ ਜੀ। ਟਾਈਮ ਕੀ ਹੋਇਆ ਆਪਣਾ? ਟਾਈਮ ਕੀ ਹੋਇਆ? ਆਪਣਾ ਮੋਬਾਈਲ ਲੱਭਦੇ ਹੋਏ ਕਾਲੇ ਨੂੰ ਪੁੱਛਿਆ। ਕਾਲਾ, 6:30 ਹੋ ਗਏ ਨੇ ਜੀ। ਕਿਉਂ? ਹਰਲੀਨ, ਹਾਂ, ਇੰਨਾ ਜ਼ਿਆਦਾ ਮੈਂ ਲੇਟ ਕਿਵੇਂ ਹੋ ਗਈ? ਭਾਬੀ ਆਈ ਸੀ ਉਠਾਉਣ ਲਈ? ਕਾਲਾ, ਉਹ ਤਾਂ ਉਠਾ ਕੇ ਕਦੋਂ ਦੇ ਚਲੇ ਵੀ ਗਏ। ਹਰਲੀਨ, ਭਾਬੀ ਕੀ ਸੋਚਦੀ ਹੋਊ ਮੇਰੇ ਬਾਰੇ ਕਿ ਮੈਂ ਹਾਲੇ ਤੱਕ ਸੋ ਰਹੀ ਹਾਂ। ਚਲੋ ਹਟੋ, ਹੁਣ ਮੈਨੂੰ ਵੀ ਤਿਆਰ ਹੋਣ ਦਿਓ। ਕਾਲਾ, ਥੋੜ੍ਹਾ ਜਿਹਾ ਪਿਆਰ ਤਾਂ ਕਰ ਲਓ ਜੀ, ਉਸਨੂੰ ਜੱਫੀ ਪਾਉਂਦੇ ਹੋਏ ਕਹਿਣ ਲੱਗਾ। ਹਰਲੀਨ, ਬੁੱਗੇ ਪਹਿਲਾਂ ਮੈਨੂੰ ਤਿਆਰ ਹੋਣ ਦਿਓ, ਮੈਂ ਪਹਿਲਾਂ ਹੀ ਲੇਟ ਹੋ ਗਈ ਹਾਂ। ਉੱਠ ਕੇ ਵਾਸ਼ਰੂਮ ਵੱਲ ਨੂੰ ਤੁਰ ਪਈ। ਕਾਲਾ, ਠੀਕ ਆ ਜੀ, ਜਾਓ। ਫਿਰ ਮੂੰਹ ਬਣਾਉਂਦਿਆਂ ਕਹਿਣ ਲੱਗਾ। ਹਰਲੀਨ ਮੁੜ ਕੇ ਵਾਪਸ ਆਉਂਦੇ ਹੋਏ ਕੋਲ ਆਈ ਤੇ ਉਸ ਨੂੰ ਗਲ ਨਾਲ ਲਾਉਂਦੇ ਹੋਏ ਕਹਿਣ ਲੱਗੀ, ਬਸ ਇੰਨਾ ਠੀਕ ਆ? ਕਾਲਾ, ਬਸ ਇੰਨਾ ਹੀ। ਹਰਲੀਨ ਨੇ ਘੁੱਟ ਕੇ ਜੱਫੀ ਪਾਈ ਤੇ ਗੱਲ੍ਹ 'ਤੇ ਕਿਸ ਕਰਕੇ ਤਿਆਰ ਹੋਣ ਚਲੀ ਗਈ। ਜਦੋਂ ਹਰਲੀਨ ਨਹਾ ਕੇ ਬਾਹਰ ਆਈ ਤਾਂ ਕਾਲਾ ਵੀ ਉਦੋਂ ਤੱਕ ਤਿਆਰ ਹੋ ਚੁੱਕਾ ਸੀ, ਪਰ ਉਹ ਆਪਣੀ ਟਾਈ 'ਚ ਉਲਝਿਆ ਹੋਇਆ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਟਾਈ ਕਿਵੇਂ ਸੈੱਟ ਕਰੇ। ਹਰਲੀਨ ਆ ਕੇ ਉਸਦੇ ਮੂਹਰੇ ਖੜ੍ਹ ਗਈ ਤੇ ਉਸ ਨੂੰ ਆਪਣੇ ਵੱਲ ਦੇਖਣ ਨੂੰ ਕਿਹਾ ਤੇ ਉਸ ਦੀ ਟਾਈ ਬੰਨ੍ਹਣ ਲੱਗ ਗਈ। ਟਾਈ ਤਾਂ ਕਦੋਂ ਦੀ ਬੰਨ੍ਹੀ ਗਈ ਸੀ, ਪਰ ਉਹ ਦੋਵੇਂ ਇੱਕ ਦੂਜੇ 'ਚ ਖੋਏ ਹੋਏ ਸਨ। ਜਦ ਬਾਹਰ ਖੜਾਕਾ ਹੋਇਆ ਤਾਂ ਉਹਨਾਂ ਨੂੰ ਸੁਰਤ ਆਈ। ਹਰਲੀਨ ਨੇ ਕਾਲੇ ਨੂੰ ਸ਼ੀਸ਼ੇ 'ਚ ਟਾਈ ਦੇਖਣ ਨੂੰ ਕਿਹਾ। ਹਰਲੀਨ ਆ ਕੇ ਉਸਦੇ ਪਿੱਛੇ ਮੋਢੇ 'ਤੇ ਹੱਥ ਰੱਖ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਹੁਣ ਲੱਗ ਰਹੀ ਹੈ ਗੱਲਬਾਤ ਮੇਰੇ ਸਰਦਾਰ ਜੀ ਦੀ। ਚਲੋ ਹੁਣ ਤੁਸੀਂ ਬਾਹਰ ਜਾਓ ਤੇ ਜਾ ਕੇ ਦੇਖੋ, ਮਹਿਮਾਨ ਵੀ ਗਏ ਹੋਣੇ ਆ, ਮੈਂ ਵੀ ਤਿਆਰ ਹੋ ਜਾਵਾਂ। ਤੇ ਧੱਕੇ ਨਾਲ ਉਸਨੂੰ ਕਮਰੇ 'ਚੋਂ ਬਾਹਰ ਭੇਜ ਕੇ ਕਮਰਾ ਅੰਦਰੋਂ ਬੰਦ ਕਰ ਲਿਆ। ਕਾਲਾ ਬਾਹਰ ਆ ਕੇ ਮਹਿਮਾਨਾਂ ਲਈ ਕੀਤੇ ਸਾਰੇ ਇੰਤਜ਼ਾਮ ਦੇਖਣ ਲੱਗਾ ਤੇ ਹਰਲੀਨ ਤਿਆਰ ਹੋ ਰਹੀ ਸੀ। 8 ਵੱਜ ਚੁੱਕੇ ਸਨ ਤੇ ਮਹਿਮਾਨ ਵੀ ਆਉਣੇ ਸ਼ੁਰੂ ਹੋ ਗਏ ਸਨ। ਕਾਲੇ ਨੂੰ ਹਰਲੀਨ ਨੇ ਫੋਨ ਕਰਕੇ ਕਮਰੇ 'ਚ ਆਉਣ ਲਈ ਕਿਹਾ ਤੇ ਉਹ ਕਮਰੇ 'ਚ ਆਇਆ ਤੇ ਕਹਿਣ ਲੱਗਾ, ਉਦੋਂ ਤਾਂ ਜੀ ਮੈਨੂੰ ਕਮਰੇ 'ਚੋਂ ਧੱਕੇ ਨਾਲ ਬਾਹਰ ਕੱਢ ਦਿੱਤਾ ਸੀ, ਹੁਣ ਬੜੀ ਛੇਤੀ ਯਾਦ ਵੀ ਆ ਗਈ। ਹਰਲੀਨ ਪਰਦੇ ਪਿੱਛੋਂ ਬਾਹਰ ਆਉਂਦੇ ਹੋਏ, ਕਿਵੇਂ ਲੱਗ ਰਹੀ ਹਾਂ ਮੈਂ ਜੀ? ਕਾਲਾ, ਵਾਹ ਜੀ, ਕਿਆ ਬਾਤ ਆ, ਪੂਰੀ ਗੱਲਬਾਤ ਆ, ਪੂਰੀ ਮੈਚਿੰਗ ਕੀਤੀ ਆ ਨਾ ਮੇਰੇ ਨਾਲ। ਆਪਣੇ ਰਾਇਲ ਬਲੂ ਰੰਗ ਦੇ ਕੋਟ ਪੈਂਟ ਵੱਲ ਦੇਖਦਿਆਂ ਹੋਇਆਂ ਕਹਿਣ ਲੱਗਾ। ਹਰਲੀਨ, ਹਾਂਜੀ, ਦੇਖੋ ਕੋਈ ਕਮੀ ਤਾਂ ਨਹੀਂ ਰਹਿ ਗਈ? ਸ਼ੀਸ਼ੇ ਅੱਗੇ ਖੜ੍ਹੇ ਹੋ ਕੇ ਕਹਿਣ ਲੱਗਾ। ਕਾਲਾ, ਬਸ ਇੱਕ ਕਮੀ ਆ ਜੀ। ਹਰਲੀਨ, ਉਹ ਕੀ ਜੀ? ਕਾਲਾ ਉਸਦੀ ਅੱਖ 'ਚੋਂ ਕਾਜਲ ਲੈ ਕੇ ਉਸਦੇ ਕੰਨ ਦੇ ਪਿੱਛੇ ਲਗਾ ਦਿੱਤਾ ਤੇ ਕਹਿਣ ਲੱਗਾ, ਇਸ ਦੀ ਹੁਣ ਕੋਈ ਕਮੀ ਨਹੀਂ ਹੈ ਜੀ, ਤੇ ਉਸ ਨੂੰ ਜੱਫੀ ਪਾ ਲਈ। ਕਾਲਾ, ਕੀ ਹੋਇਆ, ਕੁਝ ਪਰੇਸ਼ਾਨ ਰਹੇ ਹੋ?
ਹਰਲੀਨ, ਕੁਝ ਨਹੀਂ ਕੁਲਵੀਰ, ਤੁਹਾਡਾ ਇੰਨਾ ਪਿਆਰ ਦੇਖ ਕੇ ਅਚਾਨਕ ਮੈਨੂੰ ਮੰਮੀ ਪਾਪਾ ਦੀ ਯਾਦ ਆ ਗਈ। ਆਪਾਂ ਕਦ ਜਾਵਾਂਗੇ ਉਹਨਾਂ ਨੂੰ ਮਿਲਣ ਲਈ? ਕਾਲਾ, ਬਸ ਇੰਨੀ ਕੁ ਗੱਲ ਪਿੱਛੇ ਇੰਨੇ ਸੋਹਣੇ ਚਿਹਰੇ 'ਤੇ ਉਦਾਸੀ ਛਾਈ ਆ। ਆਪਾਂ ਬਹੁਤ ਜਲਦ ਜਾਵਾਂਗੇ। ਇੰਨੇ ਨੂੰ ਬਾਹਰ ਦਰਵਾਜ਼ੇ 'ਤੇ ਕਿਸੇ ਨੇ ਦਸਤਕ ਦਿੱਤੀ। ਜਦ ਹਰਲੀਨ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਉਸਦੇ ਮੰਮੀ ਡੈਡੀ ਖੜ੍ਹੇ ਸਨ। ਉਹ ਖੁਸ਼ੀ ਦੇ ਮਾਰੇ ਉਛਲ ਪਈ ਤੇ ਭੱਜ ਕੇ ਉਹਨਾਂ ਦੇ ਗਲ ਨਾਲ ਲੱਗ ਗਈ। ਉਸਦੇ ਮੰਮੀ ਪਾਪਾ ਨੇ ਉਸਦਾ ਹਾਲ ਚਾਲ ਪੁੱਛਿਆ ਤੇ ਪਿਆਰ ਦਿੱਤਾ। ਫਿਰ ਕਾਲੇ ਨੇ ਆ ਕੇ ਪੈਰੀਂ ਹੱਥ ਲਾਇਆ। ਹਰਲੀਨ, ਪਾਪਾ ਤੁਸੀਂ ਇੱਦਾਂ ਅਚਾਨਕ, ਕੋਈ ਖਬਰ ਵੀ ਨਹੀਂ ਕੀਤੀ ਆਉਣ ਤੋਂ ਪਹਿਲਾਂ? ਮੰਮੀ, ਪੁੱਤ ਕੁਲਵੀਰ ਨੇ ਸਾਨੂੰ ਫੋਨ ਕਰਕੇ ਬੁਲਾਇਆ ਕਿ ਅੱਜ ਤੁਸੀਂ ਵੀ ਆ ਜਾਣਾ ਤੇ ਨਾਲੇ ਹਰਲੀਨ ਨੂੰ ਵੀ ਮਿਲ ਜਾਣਾ, ਉਹ ਥੋੜ੍ਹੀ ਉਦਾਸ ਹੈ। ਹਰਲੀਨ, ਸਮਝਦਾਰ ਹੋ ਗਏ ਹੋ। ਬਾਹਰ ਵੀ ਲਗਭਗ ਸਾਰੇ ਮਹਿਮਾਨ ਵੀ ਆ ਚੁੱਕੇ ਸਨ ਤੇ ਗੁਰਨਾਮ ਆਇਆ ਤੇ ਕਹਿਣ ਲੱਗਾ, ਆ ਜਾਓ ਕੁਲਵੀਰ ਜੀ, ਸਾਰੇ ਮਹਿਮਾਨ ਆ ਗਏ ਨੇ ਤੇ ਤੁਹਾਡੇ ਹੀ ਰਾਹ ਦੇਖ ਰਹੇ ਨੇ ਸਭ। ਤੁਸੀਂ ਵੀ ਆਓ ਚੌਧਰੀ ਸਾਹਿਬ ਮੇਰੇ ਨਾਲ। ਕਾਲਾ ਤੇ ਹਰਲੀਨ ਆ ਕੇ ਪੰਡਾਲ 'ਚ ਕਰਨਲ 'ਤੇ ਲੱਗੀ ਸਟੇਜ ਉੱਤੇ ਸੋਫਿਆਂ 'ਤੇ ਆ ਕੇ ਬੈਠ ਗਏ। ਸਭ ਪਾਸੇ ਗਹਿਮਾ ਗਹਿਮੀ ਦਾ ਮਾਹੌਲ ਸੀ। ਸਭ ਖਾਣ ਪੀਣ 'ਚ ਲੱਗੇ ਹੋਏ ਸੀ ਤੇ ਸ਼ਨੀ ਮਨੀ ਆਪਣੀ ਨਵੀਂ ਚਾਚੀ ਦੀ ਗੋਦੀ 'ਚ ਚੜ੍ਹ ਕੇ ਬੈਠੇ ਸੀ। ਹਰਲੀਨ ਦੇ ਮੰਮੀ ਪਾਪਾ, ਹਰਨਾਮ ਤੇ ਗੁਰਨਾਮ ਤੇ ਬਾਕੀ ਸਾਰੇ ਇੱਕ ਟੇਬਲ 'ਤੇ ਬੈਠੇ ਸਨ। ਦੁਪਹਿਰ ਨੂੰ ਸਭ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਨੂੰ ਰੋਟੀ ਪਾਣੀ ਛਕਾਇਆ ਗਿਆ ਤੇ ਫਿਰ ਸਭ ਨੇ ਨਵੀਂ ਵਿਆਹੀ ਜੋੜੀ ਨੂੰ ਪਿਆਰ ਦਿੱਤਾ ਤੇ ਸ਼ਗਨ ਪਾਇਆ। ਕੁੱਲ ਮਿਲਾ ਕੇ ਅੱਜ ਦਾ ਸਾਰਾ ਪ੍ਰੋਗਰਾਮ ਬਹੁਤ ਵਧੀਆ ਹੋ ਨਿਬੜਿਆ। ਸਭ ਰਿਸ਼ਤੇਦਾਰਾਂ ਦੇ ਜਾਣ ਤੋਂ ਬਾਅਦ ਹਰਲੀਨ ਤੇ ਕਾਲਾ ਵੀ ਆਪਣੇ ਕਮਰੇ 'ਚ ਆ ਗਏ। ਕਾਲਾ ਆ ਕੇ ਬੈੱਡ 'ਤੇ ਪੈ ਗਿਆ ਤੇ ਹਰਲੀਨ ਕੱਪੜੇ ਬਦਲਣ ਚਲੀ ਗਈ। ਜਦ ਹਰਲੀਨ ਕੱਪੜੇ ਬਦਲ ਕੇ ਆਈ ਤਾਂ ਦੇਖਿਆ ਕਾਲਾ ਹਲੇ ਵੀ ਉਵੇਂ ਹੀ ਪਿਆ ਸੀ। ਹਰਲੀਨ ਉਸ ਨੂੰ ਉਠਾਉਂਦੇ ਹੋਏ ਕਹਿਣ ਲੱਗੀ, ਕਿਵੇਂ ਘੋੜੇ ਵੇਚ ਕੇ ਸੌਂ ਰਹੇ ਨੇ, ਉੱਠੋ ਕੁਲਵੀਰ ਜੀ। ਕਾਲਾ, ਕੀ ਹੋਇਆ, ਸੌਂ ਲੈਣ ਦਿਓ ਨਾ, ਪਤਾ ਕਿੰਨੀ ਪਿਆਰੀ ਨੀਂਦ ਆਈ ਸੀ। ਹਰਲੀਨ, ਅੱਛਾ ਜੀ, ਕੱਲ੍ਹ ਪਤਾ ਕੀ ਆ? ਕਾਲਾ, ਕੱਲ੍ਹ ਐਤਵਾਰ ਹੀ ਆ। ਹਰਲੀਨ, ਬਸ ਸਿਰਫ ਐਤਵਾਰ ਆ, ਹੋਰ ਕੁਝ ਨਹੀਂ, ਯਾਦ ਕਰੋ। ਕਾਲਾ ਸੋਚਦੇ ਹੋਏ, ਉਹ ਹਾਂ ਸੱਚ, ਕੱਲ੍ਹ ਦਾ ਮੇਰਾ ਟੈਸਟ ਆ ਤੇ ਮੈਂ ਸੁੱਤਾ ਪਿਆ ਆ। ਹਰਲੀਨ, ਹਾਂਜੀ ਪਹਿਲਾਂ ਉੱਠ ਕੇ ਕੱਪੜੇ ਬਦਲੋ, ਆ ਲਓ ਆਪਣੀਆਂ ਕਿਤਾਬਾਂ, ਆ ਕੇ ਸ਼ੁਰੂ ਕਰੋ ਪੜ੍ਹਾਈ ਜਲਦੀ ਨਾਲ, ਮੈਂ ਵੀ ਉਦੋਂ ਤੱਕ ਆਈ। ਕਾਲਾ ਕੱਪੜੇ ਬਦਲ ਕੇ ਆ ਕੇ ਕਿਤਾਬਾਂ ਖੋਲ੍ਹ ਕੇ ਬੈਠ ਗਿਆ। ਕੁਝ ਦੇਰ ਬਾਅਦ ਹਰਲੀਨ ਵੀ ਉਸ ਕੋਲ ਆ ਕੇ ਬੈਠ ਗਈ ਤੇ ਉਸ ਨੂੰ ਸਮਝਾਉਣ ਲੱਗੀ। ਅਗਲੇ ਦਿਨ ਸਵੇਰੇ ਹਰਲੀਨ ਨੇ ਕਾਲੇ ਨੂੰ ਜਲਦੀ ਉਠਾ ਕੇ ਇੱਕ ਵਾਰੀ ਦੁਬਾਰਾ ਸਾਰੀ ਰਿਵੀਜ਼ਨ ਕਰਵਾਈ ਤੇ ਫਿਰ ਉਸ ਨੂੰ ਨਹਾ ਧੋ ਕੇ ਤਿਆਰ ਹੋਣ ਲਈ ਕਹਿ ਦਿੱਤਾ ਤੇ ਆਪ ਹੀ ਤਿਆਰ ਹੋ ਗਈ ਉਸ ਦੇ ਨਾਲ ਜਾਣ ਲਈ। ਜਦ ਤੱਕ ਉਹ ਤਿਆਰ ਹੋ ਕੇ ਆਇਆ, ਉਦੋਂ ਤੱਕ ਕਿਰਨ ਭਾਬੀ ਦੋਨਾਂ ਲਈ ਗਰਮਾ ਗਰਮ ਪਰੌਂਠੇ ਬਣਾ ਕੇ ਲੈ ਆਈ ਤੇ ਪਹਿਲਾਂ ਉਹਨਾਂ ਦੋਨਾਂ ਨੂੰ ਬੈਠ ਕੇ ਖਾਣਾ ਖਾਣ ਨੂੰ ਕਿਹਾ।
ਪ੍ਰੀਖਿਆ ਸਥਾਨ ਵੀ ਦੂਰ ਹੋਣ ਕਾਰਨ ਉਹਨਾਂ ਨੇ ਘਰੋਂ ਜਲਦੀ ਨਿਕਲਣਾ ਸੀ। ਸੋ ਕਿਰਨ ਭਾਬੀ ਨੇ ਹਰਲੀਨ ਨੂੰ ਕਾਰ ਦੀ ਚਾਬੀ ਦਿੰਦੇ ਹੋਏ ਕਿਹਾ, ਤੇਰੇ ਭਾਜੀ ਨੇ ਗੱਡੀ 'ਚ ਜਾਣ ਲਈ ਕਿਹਾ ਆ ਤੇ ਧਿਆਨ ਨਾਲ ਜਾਣਾ। ਦੋਵੇਂ ਕਾਲੇ ਨੂੰ ਦਹੀਂ ਖਵਾ ਕੇ ਮੂੰਹ ਮਿੱਠਾ ਕਰਵਾਇਆ ਤੇ ਇੰਨੇ ਨੂੰ ਗੁਰਨਾਮ ਤੇ ਹਰਨਾਮ ਭਾਜੀ ਵੀ ਉਹਨਾਂ ਦੇ ਕਮਰੇ 'ਚ ਆ ਗਏ। ਉਹਨਾਂ ਨੇ ਕਾਲੇ ਨੂੰ ਸ਼ਾਬਾਸ਼ੀ ਦਿੱਤੀ ਤੇ ਧਿਆਨ ਨਾਲ ਟੈਸਟ ਦੇ ਕੇ ਆਉਣ ਲਈ ਕਿਹਾ। ਫਿਰ ਉਹ ਦੋਵੇਂ ਚਰਨੋਂ ਭਾਬੀ ਕੋਲ ਰਸੋਈ 'ਚ ਚਲੇ ਗਏ। ਜਦ ਉਹ ਅੰਦਰ ਆਏ
ਤਾਂ ਉਸਨੇ ਅਣਮੰਨੇ ਜਿਹੇ ਮਨ ਨਾਲ ਦੋਨਾਂ ਨੂੰ ਅਸ਼ੀਰਵਾਦ ਦਿੱਤਾ। ਹਰਲੀਨ ਦੇ ਜੀਨ ਟੌਪ ਪਾਇਆ ਦੇਖ ਚਰਨੋਂ ਕਹਿਣ ਲੱਗੀ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।